ਅੱਜ ਦੇ ਇਸ ਨਿਯੁਕਤੀ ਪੱਤਰ ਵੰਡ ਸਮਾਰੋਹ ਦੇ ਮੁੱਖ ਮਹਿਮਾਨ Punjab ਦੀ ਆਨ ਬਾਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab, ਅਤੇ Punjab ਦੇ ਵੱਖ-ਵੱਖ ਹਿੱਸਿਆਂ ਚੋਂ 700 ਦੇ ਕਰੀਬ ਨਵ ਨਿਯੁਕਤ ਅਧਿਆਪਕ, ਤੁਹਾਡੇ ਸਭ ਦਾ ਅੱਜ ਖਾਸ ਦਿਨ ਹੈ। ਮੈਂ ਆਪਣੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਆਖਦਾ ਜੀ। ਮਾਨਯੋਗ ਮੁੱਖ ਮੰਤਰੀ ਸਾਹਿਬ, ਆਪ ਜੀ ਦੀ ਰਹਿਨੁਮਾਈ ਹੇਠ Punjab ਦੇ ਵਿੱਚ ਜੋ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਉਹ ਹਰ ਰੋਜ਼ ਇੱਕ ਨਵਾਂ ਕੀਰਤੀਮਾਨ ਸਥਾਪਿਤ ਕਰ ਰਹੀ ਹੈ। ਸਕੂਲਾਂ ਦੇ ਵਿੱਚ ਬੇਸਿਕ ਪੈਰਾਮੀਟਰਸ ਪੂਰੇ ਕਰਨੇ ਹੋਣ, ਜਿਨ੍ਹਾਂ ਵਿੱਚ ਚਾਹੇ ਚਾਰ ਦੀਵਾਰੀ ਹੈ, ਫਰਨੀਚਰ ਹੈ, ਕਲਾਸਰੂਮਸ ਹੈ, ਵਾਸ਼ਰੂਮਸ ਹੈ, ਪੀਣ ਵਾਲਾ ਪਾਣੀ ਹੈ, ਵਾਈਫਾਈ ਹੈ, ਕੈਮਰੇ ਹੈ, ਜਾਂ ਫਿਰ ਸਾਡੇ premier school, schools of eminence ਹੈ, ਜਾਂ ਫਿਰ ਸਾਡੇ ਹੁਨਰ ਸਿੱਖਿਆ ਸਕੂਲ ਜੋ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਸਕੂਲਸ ਆਫ ਹੈਪੀਨੈਸ, ਸਾਡੇ ਬੱਚੇ ਜੇਈ ਕਲੀਅਰ ਕਰ ਰਹੇ ਨੇ, ਸਾਡੇ ਅਧਿਆਪਕ, ਸਾਡੇ ਹੈਡਮਾਸਟਰ, ਸਾਡੇ ਪ੍ਰਿੰਸੀਪਲ ਸਾਹਿਬਾਨ, ਸਾਡੇ ਹੈਡ ਟੀਚਰਸ ਦੁਨੀਆ ਦੇ ਇੰਸਟੀਚਿਊਟਸ ਤੋਂ ਟ੍ਰੇਨਿੰਗ ਲੈ ਕੇ ਆ ਰਹੇ ਹੈ। ਉਸੇ ਦੇ ਨਾਲ ਨਾਲ ਅਧਿਆਪਕਾਂ ਦੀ ਨੌਕਰੀ ਸਰ, ਆਪ ਜੀ ਦੇ ਕਾਰਜਕਾਲ ਦੇ ਵਿੱਚ ਇਤਿਹਾਸਿਕ 20,000 ਤੋਂ ਵੱਧ ਜਿਹੜੇ ਅਧਿਆਪਕ ਹੈ ਜੀ ਉਹ ਭਰਤੀ ਹੋਏ, ਤੇ ਸਿਲਸਿਲਾ ਹਰ ਹਫਤੇ ਹਰ ਹਫਤੇ ਜਾਰੀ ਹੈ ਸਰ। ਉਹ ਭਰਤੀਆਂ ਜੋ ਹਾਈ ਕੋਰਟ ਦੇ ਵਿੱਚੋਂ ਕੁਐਸ਼ ਹੋ ਗਈਆਂ ਸੀ, ਰੱਦ ਹੋ ਗਈਆਂ ਸੀ, ਉਹ ਵੀ ਸੁਰਜੀਤ ਕਰਕੇ ਲੈ ਕੇ ਆਏ ਆ ਸਰ। ਤੇ ਆਹ ਭਰਤੀ ਸਰ ਇਹ 5994, 5994 ਸਰ, ਇਸ ਦੇ ਉੱਤੇ ਵੀ ਬਹੁਤ ਸਾਰੇ ਲੀਗਲ ਜਿਹੜੇ ਆ ਬੱਦਲ ਜਿਹੜੇ ਆ ਉਹ ਮੰਡਰਾਏ, ਕਈ ਵਾਰੀ ਸਟੇ ਲੱਗਿਆ। ਅਸੀਂ ਹਰ ਮੌਕੇ ਦੇ ਉੱਤੇ ਇਸ ਭਰਤੀ ਨੂੰ ਬਚਾਇਆ, ਇਸ ਨੂੰ ਕੈਂਸਲ ਹੋਣ ਤੋਂ ਰੋਕਿਆ, ਤੇ ਸਰ ਡਿਪਾਰਟਮੈਂਟ ਤੇ ਸਾਡੀ ਲੀਗਲ ਟੀਮ ਇਹਨੇ ਦਿਨ ਰਾਤ ਮਿਹਨਤ ਕਰਕੇ ਅੱਜ ਇਹ ਦਿਨ ਆਇਆ ਕਿ ਅੱਜ ਇਹ ਭਰਤੀ ਜਿਹੜੀ ਹੈ ਉਹ ਮੁਕੰਮਲ ਹੋਈ ਹੈ, ਤੇ ਅੱਜ ਆਪ ਸਭ ਨੂੰ ਜਿਹੜੇ ਹੈ ਆ ਨਿਯੁਕਤੀ ਪੱਤਰ ਜਿਹੜੇ ਅੱਜ ਇੱਥੇ ਮਿਲ ਰਹੇ ਨੇ। ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਇਸ ਭਰਤੀ ਦੇ ਨਾਲ Punjab ਦੇ ਵਿੱਚ ਸਾਡਾ ਕੋਈ ਵੀ ਸਕੂਲ ਟੀਚਰਲੈਸ ਜਾਂ ਸਿੰਗਲ ਟੀਚਰ ਨਹੀਂ ਰਹੂਗਾ। ਸਾਡੇ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕ ਹੈ ਉਹ ਹੁਣ ਬੱਚਿਆਂ ਨੂੰ ਜਿੱਥੇ ਅਸੀਂ ਕਲਾਸਰੂਮਸ ਦਿੱਤੇ ਆ, ਪੜ੍ਹਾਈ ਦਾ ਵਧੀਆ ਮਾਹੌਲ ਦਿੱਤਾ, ਉੱਥੇ ਅਧਿਆਪਕ ਵੀ ਮਿਲਣਗੇ। ਇਹਨਾਂ 2600 ਟੀਚਰਸ, ਲਗਭਗ 2600 ਤੋਂ ਵੱਧ ਟੀਚਰਸ ਦੇ ਵਿੱਚੋਂ ਸਿਰਫ ਹੁਸ਼ਿਆਰਪੁਰ ਨੂੰ ਹੀ 650 ਟੀਚਰ ਮਿਲ ਰਹੇ ਨੇ, ਜਿੱਥੇ ਟੀਚਰਾਂ ਦੀ ਬਹੁਤ ਜ਼ਿਆਦਾ ਘਾਟ ਸੀ। ਮੇਰੀ ਆਪ ਸਭ ਨੂੰ ਇਹ ਗੁਜ਼ਾਰਿਸ਼ ਹੈ, ਮੈਨੂੰ ਮੇਰੇ ਮੁੱਖ ਮੰਤਰੀ ਸਾਹਿਬ ਨੇ, ਮੈਨੂੰ ਮੇਰੀ ਪਾਰਟੀ ਨੇ ਇਹ ਮਹਿਕਮੇ ਦੀ ਜ਼ਿੰਮੇਵਾਰੀ ਦਿੱਤੀ ਹੈ। ਤੁਹਾਡੇ ਵਿੱਚੋਂ ਬਹੁਤ ਸਾਰੇ ਸਾਥੀਆਂ ਨੂੰ ਜਾਂ ਜੋ ਬਾਕੀ ਸਾਥੀ ਜਿਨ੍ਹਾਂ ਨੂੰ ਅਗਲੇ ਫੇਜ਼ ਦੇ ਵਿੱਚ ਨਿਯੁਕਤੀ ਪੱਤਰ ਮਿਲਣੇ ਨੇ, ਉਹ ਮੈਨੂੰ ਮਿਲਦੇ ਰਹੇ ਹੋਣਗੇ। ਤੁਹਾਨੂੰ ਬਹੁਤ ਵਾਰੀ ਇਹ ਵੀ ਲੱਗਦਾ ਹੈ ਕਿ ਹਾਂ ਦੇਰੀ, ਪਰ ਯਕੀਨ ਮੰਨਿਓ ਜਿਹੜੇ ਤੁਹਾਡੇ ਆਗੂ ਸੀ, ਸਾਨੂੰ ਪਤਾ ਸੀ ਕਿੰਨੀ ਮਿਹਨਤ ਕਰਕੇ ਇਸ ਭਰਤੀ ਨੂੰ ਇੱਥੇ ਤੱਕ ਲੈ ਕੇ ਆਏ ਹਾਂ। ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਅੱਜ ਤੁਸੀਂ ਸਾਡੀ ਟੀਮ ਐਜੂਕੇਸ਼ਨ 'ਚ, ਜਿਹੜਾ ਸਿੱਖਿਆ ਮਹਿਕਮੇ ਦਾ ਪਰਿਵਾਰ ਹੈ, ਇਸ ਦੇ ਵਿੱਚ ਤੁਸੀਂ ਸਾਡੇ ਪਰਿਵਾਰਕ ਮੈਂਬਰ ਬਣਨ ਜਾ ਰਹੇ ਹੋ। Punjab ਨੂੰ ਬਹੁਤ ਆਸਾਂ ਹੈ ਤੁਹਾਡੇ ਕੋਲ। ਮੇਰੀ ਤੁਹਾਨੂੰ ਇਹ ਗੁਜ਼ਾਰਿਸ਼ ਹੈ ਬਤੌਰ ਸਿੱਖਿਆ ਮੰਤਰੀ ਕਿ ਅਸੀਂ ਆਪਣਾ ਫਰਜ਼ ਨਿਭਾ ਦਿੱਤਾ, ਅਸੀਂ ਤੁਹਾਨੂੰ ਨੌਕਰੀ ਦੇ ਦਿੱਤੀ। ਤੁਹਾਡੇ ਸਕੂਲਾਂ 'ਚ ਤੁਸੀਂ ਜਾ ਕੇ ਦੇਖਿਓ, ਪੁੱਛ ਲਿਓ ਕਿ ਪਿਛਲੇ 3 ਸਾਲਾਂ ਦੇ ਵਿੱਚ ਕਿੰਨਾ ਕੰਮ ਹੋਇਆ, ਕਿੰਨੀ ਗ੍ਰਾਂਟਾਂ ਹੋਈਆਂ। ਹੁਣ ਇਹ ਜ਼ਿੰਮੇਵਾਰੀ ਤੁਹਾਡੀ ਹੈ ਕਿ ਤੁਸੀਂ ਐਦਾਂ ਦੇ ਸਕੂਲ ਬਣਾਓ ਜਿੱਥੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਖੁਸ਼ੀ ਨਾਲ ਪੜ੍ਹਾ ਸਕਣ, ਉਹ ਕਹਿਣ ਕਿ ਜੀ ਜਿਹੜੇ ਨਵੇਂ ਟੀਚਰ ਆਏ ਹਨ ਉਹ ਬੇਮਿਸਾਲ ਹੈ। ਤੁਹਾਨੂੰ ਵੀ ਆਪਣੀ ਜ਼ਿੰਮੇਵਾਰੀ। ਤੇ ਇੱਕ ਵਧੀਆ ਸਕੂਲ ਦੀ ਡੈਫੀਨੇਸ਼ਨ ਕੀ ਹੈ? ਇੱਕ ਵਧੀਆ ਸਕੂਲ ਦੀ ਪਰਿਭਾਸ਼ਾ ਕੀ ਹੈ? ਇੱਕ ਵਧੀਆ ਸਕੂਲ ਦੀ ਪਰਿਭਾਸ਼ਾ ਉਹ ਹੈ ਜਿੱਥੇ ਤੁਸੀਂ ਆਪਣੇ ਬੱਚੇ, ਤੁਸੀਂ ਆਪਣਾ ਨਵਾਂ ਜੀਵਨ ਸ਼ੁਰੂ ਕਰ ਰਹੇ ਹੋ, ਆਪਣੇ ਬੱਚੇ ਵੀ ਤੁਸੀਂ ਉਸ ਸਕੂਲ ਦੇ ਵਿੱਚ ਐਡਮਿਸ਼ਨ ਦਿਵਾ ਸਕੋ, ਇੱਕ ਵਧੀਆ ਸਕੂਲ ਦੀ ਪਰਿਭਾਸ਼ਾ। ਇਸ ਕਰਕੇ ਇਸ ਮੰਚ ਤੋਂ ਜਿੱਥੇ ਅੱਜ ਆਪ ਸਭ ਨੂੰ ਸ਼ੁਭਕਾਮਨਾਵਾਂ, ਉੱਥੇ ਜ਼ਿੰਮੇਵਾਰੀ ਵੀ ਹੈ। ਇੰਜੀਨੀਅਰਸ ਬਿਲਡਿੰਗਸ ਬਣਾਉਂਦੇ ਆ, ਇਨਫਰਾਸਟ੍ਰਕਚਰ ਬਣਾਉਂਦੇ ਆ। ਟੀਚਰਸ ਨੂੰ ਕਿਹਾ ਜਾਂਦਾ ਕਿ teachers are engineers of soul. ਤੁਸੀਂ ਇਨਸਾਨ ਬਣਾਉਂਦੇ ਹੋ, ਤੁਸੀਂ ਬੱਚਿਆਂ ਦੇ ਨਿਰਮਾਤੇ। ਇਸ ਕਰਕੇ ਤੁਹਾਡੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਮੈਂ ਆਸ ਕਰਦਾ ਤੁਸੀਂ ਇਸ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਓਗੇ। ਇੱਕ ਵਾਰੀ ਫਿਰ ਅੱਜ ਦੇ ਇਸ ਸ਼ੁਭ ਦਿਨ ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਇੰਨੀ ਕੁ ਹਾਜ਼ਰੀ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਬਹੁਤ ਬਹੁਤ ਧੰਨਵਾਦ ਜੀ ਆਪ ਸਭ।